ਤੇ ਅੱਜ ਸਾਡੇ ਮਾਨਯੋਗ ਸੀਐਮ ਸਾਹਿਬ ਜੋ ਸਰਦਾਰ ਭਗਵੰਤ ਸਿੰਘ ਜੀ ਮਾਨ, ਜੋ ਪਵਿੱਤਰ ਨਗਰੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਉਹ ਆਏ ਨੇ ਕਿ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਅਸੀਂ।
ਅੱਜ ਅ, ਉਹ ਅੱਜ ਮ- ਮੁੱਖ ਮੰਤਰੀ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ ਨੇ ਹਾਲ ਬਾਜ਼ਾਰ ਦੇ ਅੰਦਰ, ਔਰ ਹਾਲ ਬਾਜ਼ਾਰ 'ਚ ਸਾਡੀ ਦੁਕਾਨਦਾਰ ਐਸੋਸੀਏਸ਼ਨ ਔਰ ਮਾਨਵ ਅਧਿਕਾਰ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ ਅੱਜ ਉਹਨਾਂ ਦਾ ਫੁੱਲਾਂ ਨਾਲ ਸਵਾਗਤ ਕੀਤਾ ਜਾ ਰਿਹਾ। ਉਹਦੇ ਨਾਲ ਮੇਰੇ ਸਾਥੀ ਅ, ਰਾਜੇਸ਼ ਗਾਂਧੀ ਜੀ, ਮੋਹਨ ਲਾਲ ਮਹਾਜਨ ਜੀ, ਦ- ਅ, ਦਲਬੀਰ ਸਿੰਘ ਜੀ, ਅ, ਹੋਰ ਮੇਰੇ ਅ, ਪੱਤਰਕਾਰ ਸਾਥੀ ਸਿਮਰਨ ਜੀ, ਖੁਸ਼ਬੂ ਜੀ ਤੇ ਭਲਵਾਨ ਜੀ, ਤੇ ਮੇਰੇ ਭਲਵਾਨ ਜੀ ਸਾਡੇ ਜੀ ਰੈਸਲਰ ਨੇ, ਤੇ ਅਸੀਂ ਉਹਨਾਂ ਦੇ ਸਵਾਗਤ ਵਾਸਤੇ ਖੜੇ ਹਾਂ। ਤੇ ਸਾਡਾ ਫਰਜ਼ ਵੀ ਬਣਦਾ ਕਿ ਜਦੋਂ ਚਾਹੇ ਮੁੱਖ ਮੰਤਰੀ ਆਏ, ਪਾਰਟੀ ਜਿਹੜੀ ਮਰਜ਼ੀ ਹੋਏ, ਅਸੀਂ ਹਰ ਪਾਰਟੀ ਨੂੰ ਅਸੀਂ ਲਾਈਕ ਕਰਦੇ ਕਿ ਅਸੀਂ ਜਰਨਲਿਸਟ ਹਾਂ। ਉਸ ਤੋਂ ਬਾਅਦ, ਇੱਕ ਮਿੰਟ, ਉਸ ਤੋਂ ਬਾਅਦ ਚਾਹੇ ਪੀਐਮ ਸਾਹਿਬ ਜਾਂ ਨਹੀਂ, ਉਹਨਾਂ ਦਾ ਵੀ ਸਵਾਗਤ ਕਰਾਂਗੇ।
ਮਗਰ
ਹੁਣ ਬੋਲੋ।
ਬਕਾਇਦਾ ਫੁੱਲਾਂ ਦੀ ਬਰਸਾਤ ਕੀਤੀ ਜਾਣੀ ਹੈ ਬਕਾਇਦਾ ਇੱਥੇ ਹਰ ਜੋ ਉਹਨਾਂ ਨੇ ਆਉਣਾ ਤੇ ਉਹ ਹੋਣੀ ਹੈ ਬਰਸਾਤ।
ਹਾਂਜੀ ਹਾਂਜੀ, ਫੁੱਲਾਂ ਦੀ ਬਰਸਾਤ ਮਹਾਰਾਜ, ਉਹ ਵੇਖੋ, ਅਹ ਫੁੱਲ ਲਿਆਂਦੇ ਆ, ਫੁੱਲ ਤੀਹ ਕਿਲੋ ਫੁੱਲ ਲਿਆਂਦੇ ਆ ਇਹਨਾਂ ਦਾ ਸਾਰੀ ਕਰਾ ਕੇ ਤੇ ਪਰਸ਼ਾ ਹੈਗੀ।
ਲਿਫਾਫੇ ਬਣਾ ਬਣਾ ਬਣਾ।
ਉਹ ਸਾਰੇ ਮੇਰੇ ਸਾਥੀ ਜਿੰਨੇ ਆਮ ਆਦਮੀ ਪਾਰਟੀ ਦੇ, ਵੇਖੋ ਸਾਡੇ ਭਰਾ ਵੀ ਨਾਲ ਇਹਨਾਂ ਇਹਨਾਂ ਦੀ ਪਾਰਟੀ ਦੇ ਬੰਦੇ ਆ ਉਹ, ਤੇ ਅਸੀਂ ਵੋਟਰ ਆ, ਅਸੀਂ ਸਪੋਰਟਰ ਆ। ਅਸੀਂ ਕਹਿੰਦੇ ਕਿ ਅਸੀਂ ਕੋਈ ਵੀ ਸੀਐਮ ਆਏਗਾ, ਅਸੀਂ ਉਹਦਾ ਸਵਾਗਤ ਕਰਾਂਗੇ।
ਮੈਂ ਅੱਜ ਦੇ ਦਿਨ ਲੋਕਾਂ ਨੂੰ ਕੀ ਮੈਸੇਜ ਦਿਓਗੇ?
ਮੈਸੇਜ ਇਹੋ ਹੀ ਹੈ ਕਿ ਲੋਕਾਂ ਦੀ ਭਲਾਈ ਕਰੋ, ਲੋਕਾਂ ਦੇ ਵਾਸਤੇ ਕੰਮ ਕਰੋ, ਇਹ ਸ਼ਹਿਰ ਦਾ ਵਿਕਾਸ ਹੋਣਾ ਚਾਹੀਦਾ, ਵੱਧ ਤੋਂ ਵੱਧ ਵਿਕਾਸ ਹੋਣਾ ਚਾਹੀਦਾ, ਔਰ ਖਾਸ ਕਰ ਜਿਹੜੇ ਅਹ, ਕਾਰੋਬਾਰ ਹੈ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਬੜਾਵਾ ਮਿਲਣਾ ਚਾਹੀਦਾ। ਮੈਂ ਬੇਨਤੀ ਕਰਾਂਗਾ ਕਿ ਸੀਐਮ ਸਾਹਿਬ ਨੂੰ ਕਿ ਜਿਹੜੀ ਐਨਓਸੀ ਦਾ ਜਿਹੜਾ ਫਰਮਾਨ ਜਾਰੀ ਕੀਤਾ ਸੀ, ਉਹਨੂੰ ਚਾਲੂ ਕੀਤਾ ਜਾਵੇ ਜਲਦੀ, ਕਿਉਂਕਿ ਲੋਕ ਉਹਦੇ ਨਾਲ ਰੈਵਨਿਊ ਵੀ ਵਧੇਗਾ ਸਰਕਾਰ ਦਾ, ਔਰ ਰੈਵਨਿਊ ਵਧੇਗਾ ਤੇ ਸਰਕਾਰਾਂ ਚੱਲਦੀਆਂ, ਤੁਹਾਨੂੰ ਪਤਾ।
ਮਗਰ ਜਿਵੇਂ ਅੱਜ ਭੰਡਾਰੀਪੁਰ ਦੇ ਮੰਗ ਪੱਤਰ ਦੇਣ ਵਾਸਤੇ ਤੁਸੀਂ ਵੀ ਯੂਨੀਅਨ ਆਈ ਹੋਈ ਹੈ, ਬਕਾਇਦਾ ਉੱਥੇ ਖਲੋਤੇ ਹੋਈ ਹੈ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਹਰ ਇੱਕ ਨੂੰ ਆਪਣੀ ਆਪਣੇ ਹੱਕ ਦਾ ਰਾਈਟ ਹੈ, ਔਰ ਹਰ ਹਰ ਕੋਈ ਵੀ ਸੰਸਥਾ ਹੈ, ਚਾਹੇ ਕੋਈ ਆਰਗੇਨਾਈਜੇਸ਼ਨ ਹੈ ਜਾਂ ਕੋਈ ਐਨਜੀਓ ਹੈ, ਉਹ ਆਪਣਾ ਉਹਦਾ ਰਾਈਟ ਹੈ ਕਿ ਮੈਂ ਆਪਣਾ ਕ- ਅ, ਉਹਨਾਂ ਕੋਲ ਆਪਣਾ ਸੀਐਮ ਸਾਹਿਬ ਕੋਲ ਕੋਈ ਆਪਣਾ ਫੈਸਲਾ ਅ, ਸਹੀ ਕਰਾਵਾਂ। ਔਰ ਸੀਐਮ ਸਾਹਿਬ ਨੂੰ ਜੇ ਉਹ ਮੰਗ ਪੱਤਰ ਦੇਣਗੇ, ਜਿਹੜਾ ਵੀ ਜੇ ਸੀਐਮ ਸਾਹਿਬ ਕੋਲ ਟਾਈਮ ਹੋਵੇ ਲੈਣਗੇ, ਤੇ ਉਹਨਾਂ ਦਾ ਉਹ ਕੰਮ ਕਰਨਾ ਚਾਹੀਦਾ। ਮੇਰਾ ਤੇ ਇਹੀ ਅ, ਸਵਾਲ ਹੈ।
ਸੀਐਮ ਦੇ ਆਉਣ ਦੇ ਵਿੱਚ ਸਾਨੂੰ ਇਹ ਜਿਹੜੇ ਹਾਲ ਬਾਜ਼ਾਰ ਦੇ ਵਿੱਚ ਮਾਰਕੀਟਾਂ ਨੇ ਤਿੰਨ ਚਾਰ, ਇੱਕ ਤੇ ਦੁਕਾਨਦਾਰਾਂ ਦੀ ਇੱਕ ਮੰਡੀ ਹੈ ਇਹ ਇਲੈਕਟ੍ਰੋਨਿਕ ਦੀ, ਤੇ ਹੋਰ ਵੀ ਬੜੀ ਵੱਡੀਆਂ ਮਾ- ਦੁਕਾਨਾਂ ਨੇ ਇੱਥੇ। ਉਹਨਾਂ ਨੂੰ ਬੜੀ ਖੁਸ਼ੀ ਹੈ ਕਿ ਇਹ ਇਲਾਕਾ ਜਿਹੜਾ ਥੋੜ੍ਹਾ ਬਹੁਤਾ ਜਿਹੜਾ ਵੀ ਇਹਨਾਂ ਦੇ ਆਉਣ ਦੇ ਉੱਤੇ ਸਾਫ ਸਫਾਈ ਔਰ ਕੰਮ ਵਾਸਤੇ ਵੀ, ਮਾਰਕੀਟ ਵਾਸਤੇ, ਖੁਸ਼ੀ ਵਾਸਤੇ ਮੰਗਣ ਦੇ ਹੈ ਕਿ ਸਾਨੂੰ ਦੁਕਾਨ ਨੂੰ ਕੰਮ ਕੰਮ ਵੱਧ ਮਿਲੇਗਾ, ਆਉਣ ਜਾਣ ਨਾਲ ਇਹਨਾਂ ਨਾਲ ਬੜਾ ਫਰਕ ਪਏਗਾ। ਚਲੋ ਜੇ ਇਹ ਇਹਨਾਂ ਨੇ ਹਲਗੇਟ ਵਾਲਾ ਜਿਹੜਾ ਇੱਥੇ ਪੁਲ ਸੀ, ਉਹ ਥੋੜ੍ਹਾ ਜਿਹਾ ਬੰਦ ਸੀ, ਉਹ ਵੀ ਖੋਲ੍ਹੇ ਗਏ ਭੰਡਾਰੀ ਪੁਲ ਤੇ, ਉਹ ਬੜੀ ਵੱਡੀ ਖੁਸ਼ੀ ਆ।
ਭੰਡਾਰੀ ਕੋਲ, ਹਾਂਜੀ। ਹਾਂ, ਮਤਲਬ ਜਿਵੇਂ ਅੱਜ ਦੇ ਕਮਲ ਜੀ, ਜਿਵੇਂ ਦੇਖੋ ਜੀ, ਦੇਖੋ ਇੱਥੇ ਵਗੈਰਾ ਫੁੱਲਾਂ ਦੀ ਬਰਸਾਤ ਕਰ ਰਹੇ ਨੇ, ਇਹਨਾਂ ਦੇ ਬਾਰੇ, ਕਮਲ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਮਲ ਜੀ ਸਾਡੇ ਰਾਜ ਰਾਸ਼ਟਰੀ ਅਧਿਅਕਸ਼ ਨੇ ਮਾਨਵ ਅਧਿਕਾਰ ਸੰਸਥਾ ਦੇ, ਤੇ ਐਨ ਜੀ ਓ ਵੀ ਜਿਹੜੀ ਸਾਡੀ ਚੱਲਦੀ ਪਈ ਆ, ਉਹ ਵੀ ਅਸੀਂ ਸਾਰੇ ਖੁਸ਼ੀ ਉਹਦੇ ਮਨਾਉਣ ਵਾਸਤੇ ਅਸੀਂ ਸਿਹਰੇ ਫੁੱਲਾਂ ਨਾਲ ਆਪਣਾ ਉਹਨਾਂ ਦਾ ਸਵਾਗਤ ਕਰਾਂਗੇ, ਜਿਹੜਾ ਸਾਡਾ ਫਰਜ਼ ਬਣਦਾ ਸਾਡੇ ਮੁੱਖ ਮੰਤਰੀ ਨੇ ਸਾਡੇ ਪੰਜਾਬ ਦੇ।
ਮੈਂ ਗਲੀ ਕਰਾਇਆ ਐਸੋਸੀਏਸ਼ਨ ਦਾ ਮੈਂ ਪ੍ਰੈਜ਼ੀਡੈਂਟ ਵੀ ਹਾਂ। ਆਪਣੀ ਮਾਨਵ ਅਧਿਕਾਰ ਮੈਂ ਵੈਲਫੇਅਰ ਦੇ ਵੀ ਮੈਂ ਆਪਣਾ ਵਾਈਸ ਚੇਅਰਮੈਨ ਆ। ਆਪਣਾ ਆਪਣਾ ਸਾਰਾ ਬਹੁਤ ਖੁਸ਼ੀ ਦੀ ਗੱਲ ਹੈਗੀ ਹੈ, ਪੰਜਾਬ 'ਚ ਵਧੇਗੀ ਸ਼ਾਨ, ਕਿਉਂਕਿ ਆ ਰਿਹਾ ਹਰ ਗਲੀ 'ਚ।
ਬੋਲੋ, ਮੈਂ ਮੈਂ ਕਰਦਾ ਹਾਂ ਦੋ ਮਿੰਟ ਕੋਈ ਮੈਂ ਬਾਈਟ ਕਰ ਰਿਹਾ।
ਜਿਵੇਂ ਤੁਸੀਂ ਕਹਿ ਰਹੇ ਭੰਡਾਰੀ ਪੁਲ ਤੇ ਆ ਵਿਗਿਆਪਨ ਲਾ ਕੇ ਖੜੇ ਆ, ਤੇ ਸਾਡੀ ਵੀ ਡਿਮਾਂਡ ਹੈਗੀ ਭਗਵੰਤ ਮਾਨ ਉਹ ਵੀ ਨਵੀਂ ਜਿਹੜੀ ਦੁਕਾਨਾਂ ਕਿਰਾਏ ਤੇ ਗਈਆਂ ਆ, ਅਸੀਂ ਉਹਦਾ ਚੁੱਕਿਆ ਸੀ ਜਿਹੜਾ ਕਿਰਾਇਆ ਦੁਕਾਨਾਂ ਦਾ ਨੌ ਸੌ ਪਰਸੈਂਟ ਜਿਹੜਾ ਘਟਾਇਆ ਸੀ ਨਾ, ਅਸੀਂ ਇਹਨਾਂ ਨੂੰ ਲੈਣ ਬਾਰੇ ਕਿਹਾ ਸੀ ਇਹਨੂੰ ਵਾਪਸ ਲਿੱਤਾ ਜਾਵੇ। ਇਹ ਕਾਨੂੰਨ ਹੋਇਆ, ਜਿਹੜਾ ਕਿਰਾਇਆ ਪਹਿਲਾਂ ਹੈਗਾ ਨਾ, ਉਹ ਰਹਿਣ ਦਿੱਤਾ ਜਾਵੇ। ਇਹ ਜਿਹੜੀ ਸਾਡੀ ਆਵਾਜ਼ ਜਸਬੀਰ ਸਿੰਘ ਐਮਐਲਏ ਸਾਹਿਬ ਨੇ ਸੰਸਦ ਆਵਾਜ਼ ਉਠਾਈ ਸੀ, ਇਸ ਨਾਲ ਜਿਹੜਾ ਕਿਰਾਇਆ ਉਹ ਆ ਕੰਮ ਰੁਕਿਆ ਆ। ਹੁਣ ਇਹ ਚੋਣ ਜਾਬਤਾ ਲੱਗ ਗਿਆ ਆ, ਜਿਵੇਂ ਸਾਨੂੰ ਆਸ਼ਵਾਸਨ ਦਿੱਤਾ ਵੀ ਇਹਨਾਂ ਨੇ, ਤੁਹਾਨੂੰ ਦੁਕਾਨਾਂ ਜਿਹੜੀਆਂ ਹੈਗੀਆਂ ਆ, ਤੁਹਾਨੂੰ ਜਿਹੜੇ ਕਿਰਾਏਦਾਰ ਅਸੀਂ ਤੁਹਾਨੂੰ ਮਾਲਕ ਬਣਾ ਲਾਂਗੇ। ਸਾਨੂੰ ਬੜੀ ਵੈਸੇ ਉਮੀਦ ਹੈਗੀ ਵੀ ਸਾਨੂੰ ਮਾਲਕ ਬਣਾ ਦੇਣਗੇ ਦੁਕਾਨਦਾਰ। ਜਿਹੜਾ ਕਿਰਾਇਆ ਹੈਗਾ, ਜਿਹੜਾ ਪਹਿਲਾ ਕਿਰਾਇਆ, ਉਹ ਪਹਿਲਾ ਕਿਰਾਇਆ ਰਹਿਣ ਦਿੱਤਾ ਜਾਏਗਾ, ਕੋਈ ਤੰਗ ਪਰੇਸ਼ਾਨ ਕੀਤਾ ਜਾਏਗਾ।
ਹੁਣ ਕਮਲ ਸਾਹਿਬ ਦੇਖੋ ਜੀ, ਜਿਹੜੇ ਦੇਖੋ ਜੀ।
ਵਰਕਰਾਂ ਦਾ ਉੱਚਾ ਕਰੀਏ ਤੇ ਉਹਨਾਂ ਦੇ ਨਾਲ ਸਾਡੇ ਜੁੜ ਚੁੱਕੇ ਨੇ ਸਰਜੀਤ ਸਿੰਘ ਮੱਲੀ ਸਾਹਿਬ, ਸਾਡੇ ਰੇਸ਼ਮ ਸਿੰਘ ਗੁਮਾਨਪੁਰਾ ਜੋ ਸੀਨੀਅਰ ਆਗੂ ਨੇ, ਤੇ ਇਹਨਾਂ ਦੇ ਨਾਲ ਹੋਰ ਸਾਡੇ ਜਿਹੜੇ ਆਮ ਪਾਰਟੀ ਦੇ ਮੌਜੂਦਾ ਵਰਕਰ ਨੇ, ਉਹ ਸਾਰੇ ਸਾਡੇ ਨਾਲ ਜੁੜ ਚੁੱਕੇ। ਅਸੀਂ ਗੱਲ ਕਰਦੇ ਹਾਂ। ਆਓ ਜੀ ਮੱਲੀ ਸਾਹਿਬ, ਅੱਜ ਜਿਹੜਾ ਸੀਐਮ ਸਾਹਿਬ ਆਏ ਸਾਡੇ ਮਾਨਯੋਗ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੀਦਾ? ਅੱਜ ਦਾ ਜਿਹੜਾ ਵਰਕਰਾਂ 'ਚ ਉਤਸ਼ਾਹ ਮਿਲਿਆ, ਉਹਨਾਂ ਨੂੰ ਮਨੋਬਲ ਉੱਚਾ ਹੋਇਆ।
ਅੱਜ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ, ਜਿਨ੍ਹਾਂ ਦੀ ਇੱਕ ਸੱਚੀ ਤੇ ਸੁੱਚੀ ਸੋਚ ਆ, ਉਹ ਅੰਮ੍ਰਿਤਸਰ ਦੇ ਵਿੱਚ ਆਏ ਨੇ। ਉਹਨਾਂ ਦੇ ਨਾਲ ਵਲੰਟੀਅਰਾਂ ਨੂੰ ਕਾਫੀ ਹੌਸਲਾ ਮਿਲਿਆ ਤੇ ਕਾਫੀ ਉਤਸ਼ਾਹ ਆ। ਦੁਪਹਿਰ ਧੁੱਪ ਦੇ ਵਿੱਚ ਹੀ ਦੁਪਹਿਰੇ ਦੋ ਵਜੇ ਦੇ ਇੱਥੇ ਇੰਤਜ਼ਾਰ ਕਰਦੇ ਪਏ ਸੀ ਭਗਵੰਤ ਮਾਨ ਜੀ ਦਾ, ਤੇ ਪੂਰੇ ਵਲੰਟੀਅਰ ਜਿਹੜੇ ਆ ਜੋਸ਼ੋ ਖਰੋਸ਼ ਦੇ ਨਾਲ ਆਏ ਆ। ਤੇ ਇਹ ਰੋਡ ਸ਼ੋਅ ਹੋ ਰਿਹਾ ਹਾਲ ਗੇਟ ਤੋਂ ਅੰਦਰ ਲੈ ਕੇ ਤੇ ਚਾਰ ਚੁਫੇਰੇ ਹਾਲ ਗੇਟ ਦੇ ਅੰਦਰ, ਸ਼ਹਿਰ ਦੇ ਅੰਦਰ ਅੰਦਰ ਇਹ ਰੋਡ ਸ਼ੋਅ ਹੋਣਾ ਹੈ। ਤੇ ਮੈਂ ਕਹਿੰਦਾ ਵੀ ਆ ਇੱਥੇ ਤੁਸੀਂ ਦੇਖੋ ਵੀ ਪੈਰ ਰੱਖਣ ਨੂੰ ਥਾਂ ਨਹੀਂ, ਲੋਕੀ ਦੁਕਾਨਾਂ ਦੀਆਂ ਛੱਤਾਂ ਦੇ ਉੱਤੇ ਚੜ੍ਹ ਚੜ੍ਹ ਕੇ ਭਗਵੰਤ ਮਾਨ ਜੀ ਦਾ ਸਵਾਗਤ ਕਰਦੇ ਪਏ ਨੇ। ਸਾਡੇ ਭਗਵੰਤ ਮਾਨ ਜੀ ਦਾ ਇੱਕ ਨਾਅਰਾ ਆਇਆ ਤੇਰਾਂ ਜ਼ੀਰੋ, ਉਹਦੇ ਬੁਲੰਦ ਵਾਸਤੇ ਉਹਦੇ ਬੁਲੰਦ ਵਾਸਤੇ ਅਸੀਂ ਸਾਰੇ ਇੱਥੇ ਇਕੱਠੇ ਹੋਏ ਤੇ ਅਸੀਂ ਤੇਰਾਂ ਜ਼ੀਰੋ ਭਗਵੰਤ ਮਾਨ ਨੂੰ ਜਿਤਾ ਕੇ ਤੇ ਤੇਰਾਂ ਜ਼ੀਰੋ ਭਗਵੰਤ ਮਾਨ ਦੀ ਝੋਲੀ ਦੇ ਵਿੱਚ ਪਾਉਣੀ ਆ। ਤੇ ਸਭ ਤੋਂ ਜ਼ਿਆਦਾ ਲੀਡ ਅਸੀਂ ਕੁਲਦੀਪ ਸਿੰਘ ਧਾਲੀਵਾਲ ਨੂੰ ਅੰਮ੍ਰਿਤਸਰ ਦੇ ਵਿੱਚੋਂ ਸੰਸਦ ਦੇ ਵਿੱਚੋਂ ਜਿਤਾਉਣੀ ਆ, ਕਿ ਜਾ ਤਾਂ ਕਿ ਜਾ ਕੇ ਸਾਡੀ ਜਿਹੜੀਆਂ ਆਵਾਜ਼ਾਂ ਜਿਹੜੀਆਂ ਇਹ ਜਿਹੜੀ ਸੰਸਦ ਦੇ ਵਿੱਚ ਗੂੰਜੇ। ਤੇ ਜਿਹੜੋ ਜਿੱਦਾਂ ਸਾਡੇ ਮੋਦੀ ਦੇ ਹੁਣੀ ਸਾਡੇ ਫੰਡ ਰੋਕ ਕੇ ਬੈਠੇ ਨੇ, ਉਹ ਫੰਡਾਂ ਨੂੰ ਅਸੀਂ ਰਿਲੀਜ਼ ਕਰਾਂ। ਜਦੋਂ ਤੇਰਾਂ ਤੇ ਜ਼ੀਰੋ ਹੋਏਗੀ, ਸਾਡੀ ਉੱਥੇ ਸੰਸਦ ਦੇ ਵਿੱਚ ਹਰ ਆਵਾਜ਼ ਗੂੰਜੇਗੀ ਤੇ ਹਰ ਮ- ਤੇਰਾਂ ਜ਼ੀਰੋ ਸਾਰੇ ਪੰਜਾਬ ਇੰਨਾ ਕੁ ਖੁਸ਼ਹਾਲ ਹੋਏਗਾ ਤੇ ਜਿਹੜਾ ਸੱਤਰ ਸਾਲ ਦਾ ਪਿਛੜਿਆ ਹੋਇਆ ਪੰਜਾਬ ਸੀ, ਉਹ ਤੁਸੀਂ ਵੇਖੋਗੇ ਕਿੱਥੇ ਬੁਲੰਦੀਆਂ ਦੇ ਉੱਤੇ ਜਾਂਦਾ। ਤੁਸੀਂ ਇੱਕ ਜੂਨ ਨੂੰ ਇਲੈਕਸ਼ਨ ਦੀ ਵੋਟ ਪੈਣੀ ਆ ਤੇ ਚਾਰ ਜੂਨ ਨੂੰ ਵੇਖੋ ਤੁਸੀਂ ਪੰਜਾਬ ਦੀ ਖੁਸ਼ਹਾਲੀਆਂ ਦਾ ਰਾਹ ਸਮਝੋ ਵੀ ਖੁੱਲ ਗਿਆ। ਆਮ ਆਦਮੀ ਪਾਰਟੀ ਸਾਰੀ ਜੁੜ ਕੇ ਵਰਕਰ ਨਾਲ ਨੇ, ਕੁਲਵੰਤ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਨਾਲ ਪੂਰੇ ਜੋਸ਼ੋ ਖਰੋਸ਼ ਦੇ ਨਾਲ ਇੱਥੇ ਆਏ ਵਲੰਟੀਅਰ ਤੇ ਆਮ ਆਦਮੀ ਪਾਰਟੀ ਦੀ ਜਿੱਤ ਹੋਣੀ ਆ ਤੇਰਾਂ ਜ਼ੀਰੋ। ਇਹ ਨਾਰਾ ਹੈ ਭਗਵੰਤ ਮਾਨ ਜੀ ਦਾ ਤੇ ਇਹ ਅਸੀਂ ਉਹਨਾਂ ਨੂੰ ਕਰਕੇ ਵਿਖਾਉਣਾ। ਤੇਰਾਂ ਜ਼ੀਰੋ ਭਗਵੰਤ ਮਾਨ ਜੀ ਹੀਰੋ, ਪੰਜਾਬ ਬਣੇਗਾ ਹੀਰੋ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਇੱਕ ਗੱਲ ਇੱਕ ਮੱਲੀ ਸਾਹਿਬ ਹੋਰ ਕਹਿਣਾ ਜੀ, ਸਾਡਾ ਉੱਪਰ ਹੋਇਆ ਵਾ ਗਠਬੰਧਨ ਹੋਇਆ ਦੂਜੀਆਂ ਆਪਣੇ ਪਾਰਟੀਆਂ ਕਾਂਗਰਸਾਂ ਦੂਜੀਆਂ ਨਾਲ।
ਬਾਬਾ ਜੀ ਇੱਥੇ ਆਓ ਕਿੱਥੇ?
ਇੱਕ ਕਰ ਲੱਗ ਕਰ ਕਰ ਇਹ ਮੱਲੀ ਸਾਹਿਬ, ਮੱਲੀ ਸਾਹਿਬ ਦੋ ਸੈਕਿੰਡ ਸਾਡੇ ਨਾਲ, ਫਿਰ ਅਸੀਂ ਮੁੜ ਕੇ ਤੇ ਕਿਆ ਸਾਡੇ ਜੋ ਸੁਰਜੀਤ ਸਿੰਘ ਮੱਲੀ ਹੈ ਔਰ ਛੇਹਰਟਾ ਦੇ ਵਿੱਚ ਇਹਨਾਂ ਦਾ ਬੜਾ ਰਸੂਖ ਆ ਤੇ ਉਹ ਉਹਨਾਂ ਦਾ ਕਹਿਣਾ ਜ਼ੀਰੋ ਤੇਰਾਂ ਵੀ ਲੋਕ ਸਭਾ ਤੇਰਾਂ ਜ਼ੀਰੋ ਵੀ ਇੱਕ ਜਿਹੜੀ ਸੀਟ ਅਸੀਂ ਵਿਰੋਧੀ ਧਿਰ ਨੂੰ ਨਹੀਂ ਦੇਣੀ ਕੋਈ, ਤੇਰਾਂ ਸਾਡੀ ਜਿਤਾ ਕੇ ਝੋਲੀ ਆਪਣੇ ਜਿਹੜੇ ਸਾਡੀ ਹਾਈ ਕਮਾਂਡ ਦੀ ਝੋਲੀ 'ਚ ਪਾਉਣਾ।
ਹਾਂਜੀ ਹਾਂਜੀ ਮਹਾਰਾਜ, ਹਾਂਜੀ ਮਹਾਰਾਜ।
ਅਸੀਂ ਇੱਕ ਗੱਲ ਕਰਾਂਗੇ, ਗਠਬੰਧਨ ਦੇ ਵਿੱਚ ਇਹਨਾਂ ਦਾ ਆਪਣਾ ਝੁਕਾਓ ਹੈ ਦੀ ਜਿਹੜੀ ਲੋਕ ਸਭਾ ਸਰਕਾਰ ਵਾਸਤੇ ਕਿਹਦਾ ਝੁਕਾਓ ਤੇ ਕਿਹਦੀ ਬਣਦੀ ਨਜ਼ਰ ਆ ਰਹੀ। ਅੱਜ ਮੱਲੀ ਸਾਹਿਬ ਜਿਹੜਾ ਆਪਣੀ ਸੈਂਟਰ ਸਰਕਾਰ ਦੇ ਵਿੱਚ ਚੇਂਜ ਹੋ ਰਹੀ ਹੈ ਜਾਂ ਹੋਣੀ ਹੈ ਜਾਂ ਇਹਦੇ ਬਾਰੇ ਕੀ?
ਸੈਂਟਰ ਸਰਕਾਰ ਦੇ ਵਿੱਚ ਸਾਡੀ ਜਿਹੜੀ ਆਈ ਜੀ ਕੇਜਰੀਵਾਲ ਨੂੰ ਅਸੀਂ ਪੀਐਮ ਵੇਖਣਾ ਚਾਹੁੰਦੇ ਹਾਂ ਤੇ ਕੇਜਰੀਵਾਲ ਸਾਡੇ ਪੀਐਮ ਹੋਣਗੇ। ਉਹਦੇ ਵਿੱਚ ਅਸੀਂ ਮੋਦੀ ਦਾ ਜਿਹੜਾ ਐਤਕੀ ਬੋਲਬਾਲਾ ਹੈਗਾ ਸੀ, ਜਿਹੜਾ ਚਾਰ ਸੌ ਦਾ ਨਾਅਰਾ ਲਾਈ ਫਿਰਦਾ ਸੀ, ਅਸੀਂ ਕਹਿੰਦੇ ਉਹਨਾਂ ਨੂੰ ਸੌ ਡੇਢ ਸੌ ਤੋਂ ਵੱਧ ਸੀਟ ਨਹੀਂ ਆਉਣੀ ਜੀ। ਐਤਕੀ ਸਾਡੀ ਪੀਐਮ ਦੇ ਜਿਹੜੇ ਚਿਹਰਾ ਹੈ ਸਾਡਾ ਕੇਜਰੀਵਾਲ ਜੀ, ਉਹਨਾਂ ਦਾ ਚਿਹਰਾ ਤੇ ਜਿਹੜੇ ਪੰਜਾਬ ਦੇ ਵਿੱਚ ਵੀ ਜਿਹੜਾ ਲਹਿਰ ਬਹਿਰ ਹੋਏਗੀ, ਸਾਰੇ ਇੰਡੀਆ ਦੇ ਵਿੱਚ ਲਹਿਰ ਬਹਿਰ ਹੋਏਗੀ। ਇੱਕ ਇਮਾਨਦਾਰ ਪੀਐਮ ਦੀ ਕੁਰਸੀ ਤੇ ਬੈਠੇਗਾ, ਉਹ ਹੈ ਸਾਡਾ ਕੇਜਰੀਵਾਲ।
ਲੈ ਕੇ ਆਏ ਮੱਲੀ ਸਾਹਿਬ ਜੀ ਦੇ ਨਾਲ ਆਪਣਾ।
ਵੇਖੋ ਜੀ, ਇਹ ਮੱਲੀ ਸਾਹਿਬ ਬਹੁਤ ਪੁਰਾਣੇ ਮੇਨ ਵਰਕਰ ਨੇ। ਇਹਨਾਂ ਨੇ ਬਹੁਤ ਪਾਰਟੀ ਲਈ ਕੰਮ ਕੀਤਾ, ਦਿਨ ਰਾਤ ਮਿਹਨਤ ਕੀਤੀ ਆ। ਅੱਜ ਵੀ ਸੌ ਡੇਢ ਸੌ ਦੇ ਕਰੀਬ ਜਥਾ ਨਾਲ ਲੈ ਕੇ ਤੇ ਪਾਰਟੀ ਦੇ ਵਿੱਚ ਆਏ ਨੇ ਤੇ ਸੀਐਮ ਸਾਹਿਬ ਦਾ ਧੰਨਵਾਦ ਕਰਨ ਵਾਸਤੇ, ਤੇ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਆ ਸਾਰੇ ਹੀ ਇਹਨਾਂ ਨੂੰ, ਤੇ ਐਰਕੀ ਕੌਂਸਲਰ ਦਾ ਚਿਹਰਾ ਵੀ ਇਹਨਾਂ ਦਾ ਵੇਖਣਾ ਚਾਹੁੰਦੇ ਆ। ਇਸ ਕਰਕੇ ਅਸੀਂ ਪਾਰਟੀ ਨੂੰ ਮੰਗ ਕਰਦੇ ਹਾਂ ਕਿ ਜਿਹੜੀ ਆਉਣ ਵਾਲੀਆਂ ਕੌਂਸਲਰ ਦੀਆਂ ਸੀਟਾਂ ਨੇ, ਉਹਨਾਂ ਦੇ ਵਿੱਚ ਵੀ ਮੱਲੀ ਸਾਹਿਬ ਨੂੰ ਕੌਂਸਲਰ ਬਣਾ ਕੇ ਤੇ ਪੰਜਾਬ ਸਰਕਾਰ ਜਿਹੜਾ ਪਬਲਿਕ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਜਾਵੇ।
ਬਾਬਾ ਜੀ, ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਨਾਂ ਜੀ ਸੂਰਜ ਨਾਥ ਜੀ ਆ ਜੀ। ਨਾ ਇਹ ਬਾਲਮੀਕ ਤੀਰਥ ਤੋਂ ਸੰਬੰਧ ਰੱਖਦੇ, ਰਾਮ ਤੀਰਥ ਜਿਹਨੂੰ ਕਹਿੰਦੇ ਜੀ ਮਹਾਰਾਜ। ਇਹ ਨਾ ਆਮ ਪਾਰਟੀ ਦੇ ਇਹ ਬਹੁਤ ਵਧੀਆ ਵਿਚਾਰ ਨਾਲ, ਭਗਵੰਤ ਮਾਨ ਦੇ ਵਿਚਾਰ ਨਾਲ ਇਹ ਸਹਿਮਤ ਆ। ਆਮ ਪਾਰਟੀ ਜਿਹੜਾ ਗਰੀਬਾਂ ਦੇ ਪਾਰਟੀ ਆ ਜੀ, ਗਰੀਬਾਂ ਦੇ ਹਮਦਰਦ ਆ। ਇਹ ਕਰਕੇ ਆਮ ਪਾਰਟੀ ਨੂੰ ਚਾਹੁੰਦੇ ਆ, ਇਹਨਾਂ ਨੂੰ ਬਹੁਤ ਬਹੁਤ ਵਧੀਆ ਸਮਝਦੇ ਇਹ ਕਿ ਉਹ ਵੇਖਣਾ ਚਾਹੁੰਦੇ ਆਮ ਪਾਰਟੀ ਦਾ ਜਿਹੜਾ ਐਮਪੀ ਦੇ ਆ ਇਲੈਕਸ਼ਨ, ਇਹ ਤੇਰਾਂ ਵਿੱਚੋਂ ਤੇਰਾਂ ਜ਼ੀਰੋ ਕਰਨਾ ਚਾਹੀਦਾ ਜੀ ਮਹਾਰਾਜ।
ਉਹ ਜਿਹੜੇ ਆਮ ਪਾਰਟੀ ਦਾ ਜਿਹੜੇ ਹੈਗੇ ਨਾ, ਸਾਡੇ ਜਿਹੜਾ ਮੇਨ ਮੋਦੀ ਸਰਕਾਰ ਨੇ ਜਿਹੜੇ ਕਰ ਰਿਹਾ ਜੀ, ਜਿਹੜੇ ਸਾਡੇ ਗ੍ਰਾਂਟ ਰੋਕੇ, ਜਿਹੜਾ ਸਾਡੇ ਪੰਜਾਬ ਦੇ ਹੱਕ ਚਾਹੀਦਾ, ਹੱਕ ਨਹੀਂ ਦੇ ਰਿਹਾ। ਜੇ ਤੇਰਾਂ ਦੇ ਤੇਰਾਂ ਉੱਥੇ ਜਾਣਗੇ ਤਾਂ ਆਪੇ ਨਾਲ ਲੜ ਵੜ ਕੇ ਕਰਨਗੇ, ਆਪਣਾ ਹੱਕ ਜਿਹੜਾ ਪੰਜਾਬ ਦਾ ਹੈਗਾ ਉਹ ਪੰਜਾਬ ਨੂੰ ਮਿਲਣਾ ਚਾਹੀਦਾ। ਬਾਕੀ ਇਹ ਮੱਲੀ ਸਾਹਿਬ ਦੇ ਨਾਲ ਆ, ਮੱਲੀ ਸਾਹਿਬ ਸਾਡੇ ਪੁਰਾਣੇ ਸਾਥੀ ਆ, ਪੁਰਾਣੇ ਵਰਕਰ ਆ ਜੀ ਮੱਲੀ ਸਾਹਿਬ।
ਜਿਸ ਦੀ ਵਿਸ਼ੇਸ਼ ਦਲਬੀਰ ਸਿੰਘ ਤੇ ਨਾਲ ਚਾਂਦ ਸਟਾਰ ਅੰਮ੍ਰਿਤਸਰ।